ਪਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿ ਮੰਤਰ ਤੁਜ ਬਿਨਾ ਬਬਿਸ਼ ਨਾ ਜਾਣ ਸਰਬ ਜੋਗ ਮੈਂ ਤੁਮਹਾਂ ਪਛਾਨ ਹਰ ਮਨ ਬਸਾਇ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੋ ਜਿਵੇਂ ਨਾ ਬਾਬੇ ਕੇ ਨਾ ਜਾਣ ਸਰਬ ਜੋਗ ਮੈਂ ਤੁਮਹਾਂ ਪਛਾਨ ਹਾਰ ਮੰ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਨਰੋਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿ ਮੰਤ ਤੁਝ বিনা ਬਬਕਿਸ਼ ਨਾ ਜਾਣ ਸਰਬ ਜੋਗ ਮੈਂ ਤੁਮਹੋਂ ਪਛਾਨ ਹਾਰ ਮੰ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ प्राणपत दयाल पुरख प्रब सखै गर्व जोन कल काल जाल दुख बेनासन हरखै रहआव नाम तारी शरण तेरी प्रब दयाल टेक मेरी अनाथ दीन आसवंत नाम स्वामी मनहमंत तुझ बिना भव बिच न जान सर्व जोग मैं तुम्हा पहचान ਹਰਮਨ ਬਸਾਇ ਨਿਸ ਬਾਸਰੋ ਗੋਬਿੰਦ ਨਾਨਕ ਆਸਰਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁਝ ਬਿਨਾ ਬਬਕਿਸ਼ਨਾ ਜਾਨ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸਾਇ ਨਿਸ ਬਸਰੋ ਗੋਬਿੰਦ ਨਾਨਕ ਆਸਰੋ ਧੰਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁ ਜਿਵੇਂ ਨਾ ਬਾਬੇ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਧੰਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਂਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਜ ਬਿਨਾ ਬਭਿਗਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸ ਰੋ ਗੋਬਿੰਦ ਨਾਨਕ ਆਸ ਰੋ ਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ প্রাণপतल दयाल पुरख प्रब सख गर्भ जोन कलकाल जाल दुख बेनास हरखै रहआव नाम तारी शरण तेरी प्रब दयाल टेक मेरी अनाथ दीन आसवंत नाम स्वामी महमानत तुझ बिना प्रब कृष्णा जान सर्व जोग मैं तुम्हा पहचान ਹਾਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਸੋ ਜਿਵੇਂ ਨਾ ਪਾਪ ਕੇ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸ ਰੋ ਗੋਬਿੰਦ ਨਾਨਕ ਆਸ ਰੋ ਪਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਜ ਬਿਨਾ ਬਭ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਰਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ प्राण पत दयाल पुरख प्रब सखै गर्व जोन कल काल जाल दुख बे नास हरखै रहआव नाम तारी शरण तेरी प्रब दयाल टेक मेरी अनाथ दीन आसवंत नाम स्वामी मनह मंत तुझ बिना भव बिष न जान सर्व योग मैं तुम्हा पहचान ਹਾਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਪਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜੜਬ ਜੋਨ ਕਲਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੋ ਜਿਵੇਂ ਨਾ ਬਾਬੇ ਕੇ ਨਾ ਜਾਣ ਸਰਬ ਜੋਗ ਮੈਂ ਤੁਮਹੋ ਪਛਾਨ ਹਾਰ ਮੰ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਜ ਬਿਨਾ ਬਬ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਪ੍ਰਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ प्राण पत दयाल पुरख प्रब सखै गर्व जोन कल काल जाल दुख बेनास हरखै रहआव नाम तारी शरण तेरी प्रब दयाल टेक मेरी अनाथ दीन आसवंत नाम स्वामी मरहमवंत तुझ बिना अब कुछ ना जान सर्व जोग मैं तुम्हा पहचान हार मन बसा निस बासरो गोविंद नानक आसरो पतनाम श्री वाहे गुरु साहिब जी ਕल्याण ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬੇਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁਜ ਬਿਨਾ ਬਭਿਸ਼ਯ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰਮਨ ਬਸਾਇ ਨਿਸ ਬਾਸਰੋ ਗੋਬਿੰਦ ਨਾਨਕ ਆਸਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੋ ਜਿਵੇਂ ਨਾ ਬਾਬੇ ਕੇ ਜੀ ਨਾ ਜਾਣ ਸਰਬ ਜੋਗ ਮੈਂ ਤੁਮਹਾਂ ਪਛਾਨ ਹਰ ਮਨ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਝ বিনা ਬਬਕਿਸ਼ਨਾ ਜਾਨ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨ ਪਤਿ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਨਹਿਮੰਤ ਤੁਝ ਬਿਨਾ ਬਬਕਿਸ਼ਨਾ ਜਾਨ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮਨ ਬਸੈ ਨਿਸਬਾਸ ਰੋ ਗੋਬਿੰਦ ਨਾਨਕ ਆਸਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕल्याण ਮਹੱਲਾ ਪੰਜਵਾ ਪ੍ਰਾਨਪਤ ਦਿਆਲ ਕੁਰਖੇ ਪ੍ਰਭ ਸਖੇ ਗਰਬ ਜੋਨ ਕਲਕਾਲ ਜਾਲ ਦੁਖ ਬੇਨਾਸਨ ਹਰ ਰਖੇ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਜ ਬਿਨਾ ਬਭਿਗਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰਮਨ ਬਸਾਇ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੋ ਜਿਵੇਂ ਨਾ ਬਾਬੇ ਕੇ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਨਾਸਰੋ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਧਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁਜ ਮੇਨਾ ਬਾਬੇ ਕੇ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਧਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਜ ਬਿਨਾ ਬਭਿਸ਼ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਪਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹਿਲਾ ਪੰਜਵਾ ਪ੍ਰਾਨ ਪਤਿ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਝ ਬਿਨਾ ਬਭਿ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਰਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਨਹਿ ਮੰਤ ਤੁਜ ਵਿਨਾ ਬਭਿਸ਼ਨਾ ਜਾਣ ਸਰਬ ਜੋਗ ਮੈਂ ਤੁਮਹਾਂ ਪਛਾਨ ਹਰ ਮਨ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨ ਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਸੁਆਮੀ ਮਨਹਿ ਮੰਤ ਤੁਜ ਬਿਨਾ ਪ੍ਰਭ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਪਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਹੈ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਨਾਥ ਦੀਨ ਆਸਵੰਤ ਨਾਮ ਜਵਾਮੀ ਮਨਹਿਮੰਤ ਤੋ ਜਿਵੇਂ ਨਾ ਬਾਬੇ ਕੇ ਨਾ ਜਾਣ ਸਰਬ ਜੋਗ ਮੈਂ ਤੁਮਹਾਂ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸ਼ਰੂ ਆਹੇ ਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤਵਿ ਜਿ ਮੈ ਨਾ ਭਾਵੇਂ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸ ਰੋ ਗੋਬਿੰਦ ਨਾਨਕ ਆਸ ਰੋ ਪਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਝ বিনা ਬਬਿਖਿ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਰਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨ ਪਤਿ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁਝ ਬਿਨਾ ਬਭਿਗਿਸ਼ ਨਾ ਜਾਣ ਸਰਬ ਜੋਗ ਮੈਂ ਤੁਮਹਾਂ ਪਛਾਨ ਹਾਰ ਮੰ ਬਸੈ ਨਿਸਬਾਸ ਰੋਗ ਗੋਬਿੰਦ ਨਾਨਕ ਆਸਰੋਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕल्याण ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਵਸਖੇ ਜਰਬ ਜੋਨ ਕਲਕਾਲ ਜਾਲ ਦੁਖ ਬੇਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਨਹਿ ਮੰਤ ਤੁਝ ਬਿਨਾ ਬਭਿਸ਼ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰਮਨ ਬਸਾਇ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਖੁਰਖ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਧਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੋ ਜਿਵੇਂ ਨਾ ਬਾਬੇ ਕੇ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਧੰਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਜ ਬਿਨਾ ਬਭਿਖ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮਨ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਰਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨ ਪਤਿ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁਝ ਬਿਨਾ ਬਬਿਖਿ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਰਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬੇਨਾਸ ਹਰ ਰਖੈ ਰਹਾਉ ਨਾਮ ਧਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੋ ਜਿਵੇਂ ਨਾ ਬਾਬੇ ਜੀ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਇਸ ਬਾਸਰੋ ਗੋਬਿੰਦ ਨਾਨਕ ਤਾਸਰੋ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁ ਜਿਵੇਂ ਨਾ ਭਾਵੇਂ ਕਿ ਨਾ ਜਾਣ ਸਰਬ ਜੋਗ ਮੈਂ ਤੁਮਹਾਂ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਧਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਵਸਖੈ ਜਰਬ ਜੋਨ ਕਲਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਓ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਢੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਨਹਿ ਮੰਤ ਤੁਜ বিনা ਬਭਿਸ਼ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਧਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ প্রাণ পतल ديال पुरख प्रब सख गर्भ जो निकल काल जाल दुख बेनास हर रखै रहआव नाम तारी शरण तेरी प्रब दयाल टेक मेरी अनाथ दीन आसवंत नाम स्वामी महमानत तुज बिना बब कृष्णा जान सर्व जोग मैं तुम्हा पहचान ਹਾਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਪਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਮਾਮੀ ਮਰਹਮੰਤ ਤੋ ਜਿਵੇਂ ਨਾ ਭਾਵੇਂ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹੋਂ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਰਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸ ਹਰ ਰਖੈ ਰਹਾਉ ਨਾਮਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁਝ বিনা ਪ੍ਰਭ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਰਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨ ਪਤਿ ਦਿਆਲ ਪੁਰਖ ਪ੍ਰਭ ਸਖੈ ਜਰਬ ਜੋਨ ਕਲ ਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਨਹਿ ਮੰਤ ਤੁਜ ਬਿਨਾ ਬਭਿਗਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮਨ ਬਸੈ ਨਿਸ ਬਾਸ ਰੋ ਗੋਬਿੰਦ ਨਾਨਕ ਆਸਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕल्याण ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਵਸਖੇ ਜਰਬ ਜੋਨ ਕਲਕਾਲ ਜਾਲ ਦੁਖ ਬੇਨਾਸ ਹਰ ਰਖੈ ਰਹਾਉ ਨਾਮਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਨਹਿ ਮੰਤ ਤੁਝ ਬਿਨਾ ਬਭਿਸ਼ਨਾ ਜਾਨ ਸਰਬ ਜੋਗ ਮੈਂ ਤੁਮਹ ਪਛਾਨ ਹਰਮਨ ਬਸਾਇ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲਕਾਲ ਜਾਲ ਦੁਖ ਬੇਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਮੰਤ ਤੁੜਿ ਬਿਨਾ ਬਾਬੇ ਕੇ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਰ ਮਨ ਬਸੈ ਇਸ ਬਾਸਰੋ ਗੋਬਿੰਦ ਨਾਨਕ ਆਸਰੋ ਧਰਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਜ বিনা ਬਭਿਗਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮਨ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਭਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਲਿਆਣ ਮਹੱਲਾ ਪੰਜਵਾਂ ਪ੍ਰਾਨ ਪਤਿ ਦਿਆਲ ਪੁਰਖ ਪ੍ਰਭ ਸਖੈ ਗਰਬ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੈ ਰਹਾਉ ਨਾਮ ਤਾਰੀ ਸਰਨ ਤੇਰੀ ਪ੍ਰਭ ਦਿਆਲ ਟੇਕ ਮੇਰੀ ਅਨਾਥ ਦੀਨ ਆਸਵੰਤ ਨਾਮ ਜਵਾਮੀ ਮਰਹਿਮੰਤ ਤੁਝ ਬਿਨਾ ਬਭਿ ਕਿਛ ਨਾ ਜਾਣ ਸਰਬ ਜੋਗ ਮੈਂ ਤੁਮਹ ਪਛਾਨ ਹਾਰ ਮੰ ਬਸੈ ਨਿਸ ਬਾਸਰੋ ਗੋਬਿੰਦ ਨਾਨਕ ਆਸਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ